ਅਠਾਰ੍ਹਵੀਂ ਸਦੀ ਰਾਣੀ ਜਿੰਦਾ ਜਦੋਂ ਅੰਗਰੇਜ਼ਾਂ ਦੇ ਤਸ਼ੱਦਦ ਤੋਂ ਸਾਢੇ ਤੇਰਾਂ ਸਾਲਾਂ ਬਾਅਦ ਦਲੀਪ ਸਿੰਘ ਨੂੰ ਮਿਲਦੀ ਹੈ ਤਾਂ ਉਹਦੀਆਂ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਸੀ। ਲੰਮਾ ਹੋਕਾ ਲੈ ਕੇ ਸੋਚਦੀ ਹੈ ਕਿ ਕਾਸ਼ ਮੇਰੀਆਂ ਅੱਖਾਂ ਹੁੰਦੀਆਂ ਤੇ ਅੱਜ ਆਪਣੇ ਪੁੱਤਰ ਨੂੰ ਦੇਖ ਸਕਦੀ। ਜਦੋਂ ਦਲੀਪ ਸਿੰਘ ਨਾਲ ਮੇਲ ਹੁੰਦਾ ਏ ਤੇ ਜਾਣੀ ਅੱਖਾਂ ਵਿੱਚੋਂ ਦਰਿਆ ਦਾ ਬੰਨ ਟੁੱਟ ਗਿਆ ਹੋਵੇ। ਦੋਵੇਂ ਇੱਕ ਦੂਜੇ ਦੇ ਗਲ ਲੱਗ ਕੇ ਲੰਮਾ ਸਮਾਂ ਰੋਂਦੇ ਰਹੇ। ਰਾਣੀ ਜਿੰਦ ਦਾ ਹੱਥ ਜਦੋਂ ਦਲੀਪ ਸਿੰਘ ਦੇ ਮੋਢੇ ਉੱਤੋਂ ਦੀ ਉਹਦੇ ਸਿਰ ਤੇ ਗਿਆ, ਉਹਨੇ ਢੋਇਆ ਕਿ ਉਹਦੇ ਸਿਰ ਤੇ ਕੇਸ ਨਹੀਂ ਸਨ, ਤਾਂ ਉਹ ਮਰਿਆਂ ਤੋਂ ਵੀ ਵੱਧ ਹੋ ਗਈ। ਲੰਮਾ ਹੋਕਾ ਲੈ ਕੇ ਬੋਲੀ, ਹੇ ਮਾੜੀ ਤਕਦੀਰ, ਤੂੰ ਸਭ ਕੁਝ ਖੋਇਆ, ਪਤੀ ਖੋਇਆ, ਕੋਹੀਨੂਰ ਖੋਇਆ, ਪੁੱਤ ਖੋਇਆ, ਪਰ ਤੂੰ ਮੇਰੇ ਵੰਸ਼ ਵਿੱਚੋਂ ਸਿੱਖੀ ਵੀ ਖੋਹ ਲਈ। ਮੇਰੀ ਵੰਸ਼ ਵਿੱਚੋਂ ਕਲਗੀਧਰ ਦੇ ਸ਼ਹੀਦ ਬੱਚਿਆਂ ਦਾ ਲਹੂ ਮੁੱਕ ਗਿਆ। ਇਹ ਸਭ ਸੁਣ ਕੇ ਦਲੀਪ ਸਿੰਘ ਦਾ ਸੀਨਾ ਚੀਰਿਆ ਗਿਆ। ਮਾਂ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਬੋਲਿਆ, ਮੈਂ ਤੇਰੀ ਉੱਜੜੀ ਦੁਨੀਆ ਤਾਂ ਨਹੀਂ ਮੋੜ ਸਕਦਾ, ਪਰ ਤੇਰੇ ਚਰਨਾਂ ਦੀ ਸਹੁੰ, ਤੇਰੀ ਕੁੱਲ ਵਿੱਚੋਂ ਗਈ ਹੋਈ ਸਿੱਖੀ ਜ਼ਰੂਰ ਪਰਤਾ ਲਿਆਵਾਂਗਾ। ਵੀਹਵੀਂ ਸਦੀ ਵਿੱਚ ਦਲੀਪ ਸਿੰਘ ਹੋਰਾਂ ਨੇ ਆਪਣੀ ਆਖੀ ਹੋਈ ਗੱਲ ਪੂਰੀ ਕਰ ਦਿੱਤੀ। ਉਹਨਾਂ ਆਪ ਕੇਸ ਦਾੜ੍ਹਾ ਰੱਖਿਆ, ਗੁਰੂ ਦਾ ਖੰਡੇ ਬਾਟੇ ਦਾ ਅੰਮ੍ਰਿਤ ਪੀਤਾ ਅਤੇ ਹਜ਼ਾਰਾਂ ਨੌਜਵਾਨਾਂ ਨੂੰ ਗੁਰੂ ਵਾਲੇ ਬਣਾ ਦਿੱਤਾ। ਉਹਨਾਂ ਅਣਖ ਪੁਗਾਈ, ਆਪਣੀਆਂ ਰਗਾਂ ਵਿੱਚੋਂ ਗੁਰੂ ਦੇ ਪੁੱਤਰਾਂ ਲਹੂ ਨਹੀਂ ਮੁੱਕਣ ਦਿੱਤਾ। ਸਪਿਰਚੁਅਲਟੀ ਵਿੱਚ ਬੜਾ ਕੁਝ ਅਨਐਕਸਪੈਕਟਡ ਏ ਜੋ ਦਿਖਾਈ ਨਹੀਂ ਦਿੰਦਾ, ਪਰ ਲਗਾਤਾਰ ਵਾਪਰ ਰਿਹਾ ਏ। ਇਹ ਸਦੀਆਂ ਤੀਕ ਸਫ਼ਰ ਕਰਦਾ ਏ। ਬੇਸ਼ੱਕ ਅੱਜ ਫੇਰ ਅੰਗਰੇਜ਼ਾਂ ਦੀ ਰਹਿੰਦ ਖੂੰਹਦ ਨੇ ਦਲੀਪ ਸਿੰਘ ਹੋਰਾਂ ਨੂੰ ਉਹਨਾਂ ਦੀ ਧਰਤੀ ਤੋਂ ਅਤੇ ਮਾਵਾਂ ਤੋਂ ਦੂਰ ਕਰ ਦਿੱਤਾ ਗਿਆ, ਪਰ ਅੱਜ ਦਲੀਪ ਸਿੰਘ ਹੋਰੀਂ ਖਾਲਸੇ ਹੋ ਕੇ ਟੱਕਰੇ ਆ। ਅੱਜ ਉਹ ਬਾਣੇ ਵਿੱਚ ਆ, ਗੁਰੂ ਪੈਜ ਰੱਖੇਗਾ। ਨੌਜਵਾਨੋ, ਇਹ ਧਰਤੀ ਸਾਡੀ ਏ, ਇਹਦੇ ਤੋਂ ਦੂਰ ਨਹੀਂ ਹੋਣਾ, ਇਹਦੇ ਤੋਂ ਦਾਅਵੇਦਾਰੀ ਨਹੀਂ ਛੱਡਣੀ, ਇੱਥੇ ਸਿੱਖਾਂ ਦੇ ਰਾਜ ਦੀ ਗੱਲ ਕਰਨੀ ਨਹੀਂ ਛੱਡਣੀ। ਇਹ ਦਾਅਵੇਦਾਰੀ ਸਾਨੂੰ ਬਾਜਾਂ ਵਾਲੇ ਪਾਤਸ਼ਾਹ ਨੇ ਆਪਣੇ ਬੱਚਿਆਂ ਦਾ ਲਹੂ ਡੋਲ੍ਹ ਕੇ ਦਿੱਤੀ ਏ। ਅੱਜ ਉਹ ਲੋਕ ਤੁਹਾਨੂੰ ਇਸ ਧਰਤੀ ਤੇ ਦੇਖਣਾ ਨਹੀਂ ਚਾਹੁੰਦੇ ਜਿਨ੍ਹਾਂ ਨੇ ਇਸ ਧਰਤੀ ਲਈ ਪਾਣੀ ਵੀ ਨਹੀਂ ਡੋਲ੍ਹਿਆ। ਅਜੇ ਬੜੇ ਦਲੀਪ ਸਿੰਘ ਬੈਠੇ ਆ ਜਿਨ੍ਹਾਂ ਨੇ ਰਾਣੀ ਮਾਂ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਨਾ, ਉਹਦੇ ਚਰਨਾਂ ਦੀ ਖਾਧੀ ਹੋਈ ਸਹੁੰ ਦੀ ਲਾਜ ਰੱਖਣੀ ਹੈ। ਅਠਾਰ੍ਹਵੀਂ ਸਦੀ ਰਾਣੀ ਜਿੰਦਾ ਜਦੋਂ ਅੰਗਰੇਜ਼ਾਂ ਦੇ ਤਸ਼ੱਦਦ ਤੋਂ ਸਾਢੇ ਤੇਰਾਂ ਸਾਲਾਂ ਬਾਅਦ ਦਲੀਪ ਸਿੰਘ ਨੂੰ ਮਿਲਦੀ ਹੈ ਤਾਂ ਉਹਦੀਆਂ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਸੀ। ਲੰਮਾ ਹੋਕਾ ਲੈ ਕੇ ਸੋਚਦੀ ਹੈ ਕਿ ਕਾਸ਼ ਮੇਰੀਆਂ ਅੱਖਾਂ ਹੁੰਦੀਆਂ ਤੇ ਅੱਜ ਆਪਣੇ ਪੁੱਤਰ ਨੂੰ ਦੇਖ ਸਕਦੀ। ਜਦੋਂ ਦਲੀਪ ਸਿੰਘ ਨਾਲ ਮੇਲ ਹੁੰਦਾ ਏ ਤੇ ਜਾਣੀ ਅੱਖਾਂ ਵਿੱਚੋਂ ਦਰਿਆ ਦਾ ਬੰਨ ਟੁੱਟ ਗਿਆ ਹੋਵੇ। ਦੋਵੇਂ ਇੱਕ ਦੂਜੇ ਦੇ ਗਲ ਲੱਗ ਕੇ ਲੰਮਾ ਸਮਾਂ ਰੋਂਦੇ ਰਹੇ। ਰਾਣੀ ਜਿੰਦ ਦਾ ਹੱਥ ਜਦੋਂ ਦਲੀਪ ਸਿੰਘ ਦੇ ਮੋਢੇ ਉੱਤੋਂ ਦੀ ਉਹਦੇ ਸਿਰ ਤੇ ਗਿਆ, ਉਹਨੇ ਢੋਇਆ ਕਿ ਉਹਦੇ ਸਿਰ ਤੇ ਕੇਸ ਨਹੀਂ ਸਨ, ਤਾਂ ਉਹ ਮਰਿਆਂ ਤੋਂ ਵੀ ਵੱਧ ਹੋ ਗਈ। ਲੰਮਾ ਹੋਕਾ ਲੈ ਕੇ ਬੋਲੀ, ਹੇ ਮਾੜੀ ਤਕਦੀਰ, ਤੂੰ ਸਭ ਕੁਝ ਖੋਇਆ, ਪਤੀ ਖੋਇਆ, ਕੋਹੀਨੂਰ ਖੋਇਆ, ਪੁੱਤ ਖੋਇਆ, ਪਰ ਤੂੰ ਮੇਰੇ ਵੰਸ਼ ਵਿੱਚੋਂ ਸਿੱਖੀ ਵੀ ਖੋਹ ਲਈ। ਮੇਰੀ ਵੰਸ਼ ਵਿੱਚੋਂ ਕਲਗੀਧਰ ਦੇ ਸ਼ਹੀਦ ਬੱਚਿਆਂ ਦਾ ਲਹੂ ਮੁੱਕ ਗਿਆ। ਇਹ ਸਭ ਸੁਣ ਕੇ ਦਲੀਪ ਸਿੰਘ ਦਾ ਸੀਨਾ ਚੀਰਿਆ ਗਿਆ। ਮਾਂ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਬੋਲਿਆ, ਮੈਂ ਤੇਰੀ ਉੱਜੜੀ ਦੁਨੀਆ ਤਾਂ ਨਹੀਂ ਮੋੜ ਸਕਦਾ, ਪਰ ਤੇਰੇ ਚਰਨਾਂ ਦੀ ਸਹੁੰ, ਤੇਰੀ ਕੁੱਲ ਵਿੱਚੋਂ ਗਈ ਹੋਈ ਸਿੱਖੀ ਜ਼ਰੂਰ ਪਰਤਾ ਲਿਆਵਾਂਗਾ। ਵੀਹਵੀਂ ਸਦੀ ਵਿੱਚ ਦਲੀਪ ਸਿੰਘ ਹੋਰਾਂ ਨੇ ਆਪਣੀ ਆਖੀ ਹੋਈ ਗੱਲ ਪੂਰੀ ਕਰ ਦਿੱਤੀ। ਉਹਨਾਂ ਆਪ ਕੇਸ ਦਾੜ੍ਹਾ ਰੱਖਿਆ, ਗੁਰੂ ਦਾ ਖੰਡੇ ਬਾਟੇ ਦਾ ਅੰਮ੍ਰਿਤ ਪੀਤਾ ਅਤੇ ਹਜ਼ਾਰਾਂ ਨੌਜਵਾਨਾਂ ਨੂੰ ਗੁਰੂ ਵਾਲੇ ਬਣਾ ਦਿੱਤਾ। ਉਹਨਾਂ ਅਣਖ ਪੁਗਾਈ, ਆਪਣੀਆਂ ਰਗਾਂ ਵਿੱਚੋਂ ਗੁਰੂ ਦੇ ਪੁੱਤਰਾਂ ਲਹੂ ਨਹੀਂ ਮੁੱਕਣ ਦਿੱਤਾ। ਸਪਿਰਚੁਅਲਟੀ ਵਿੱਚ ਬੜਾ ਕੁਝ ਅਨਐਕਸਪੈਕਟਡ ਏ ਜੋ ਦਿਖਾਈ ਨਹੀਂ ਦਿੰਦਾ, ਪਰ ਲਗਾਤਾਰ ਵਾਪਰ ਰਿਹਾ ਏ। ਇਹ ਸਦੀਆਂ ਤੀਕ ਸਫ਼ਰ ਕਰਦਾ ਏ। ਬੇਸ਼ੱਕ ਅੱਜ ਫੇਰ ਅੰਗਰੇਜ਼ਾਂ ਦੀ ਰਹਿੰਦ ਖੂੰਹਦ ਨੇ ਦਲੀਪ ਸਿੰਘ ਹੋਰਾਂ ਨੂੰ ਉਹਨਾਂ ਦੀ ਧਰਤੀ ਤੋਂ ਅਤੇ ਮਾਵਾਂ ਤੋਂ ਦੂਰ ਕਰ ਦਿੱਤਾ ਗਿਆ, ਪਰ ਅੱਜ ਦਲੀਪ ਸਿੰਘ ਹੋਰੀਂ ਖਾਲਸੇ ਹੋ ਕੇ ਟੱਕਰੇ ਆ। ਅੱਜ ਉਹ ਬਾਣੇ ਵਿੱਚ ਆ, ਗੁਰੂ ਪੈਜ ਰੱਖੇਗਾ। ਨੌਜਵਾਨੋ, ਇਹ ਧਰਤੀ ਸਾਡੀ ਏ, ਇਹਦੇ ਤੋਂ ਦੂਰ ਨਹੀਂ ਹੋਣਾ, ਇਹਦੇ ਤੋਂ ਦਾਅਵੇਦਾਰੀ ਨਹੀਂ ਛੱਡਣੀ, ਇੱਥੇ ਸਿੱਖਾਂ ਦੇ ਰਾਜ ਦੀ ਗੱਲ ਕਰਨੀ ਨਹੀਂ ਛੱਡਣੀ। ਇਹ ਦਾਅਵੇਦਾਰੀ ਸਾਨੂੰ ਬਾਜਾਂ ਵਾਲੇ ਪਾਤਸ਼ਾਹ ਨੇ ਆਪਣੇ ਬੱਚਿਆਂ ਦਾ ਲਹੂ ਡੋਲ੍ਹ ਕੇ ਦਿੱਤੀ ਏ। ਅੱਜ ਉਹ ਲੋਕ ਤੁਹਾਨੂੰ ਇਸ ਧਰਤੀ ਤੇ ਦੇਖਣਾ ਨਹੀਂ ਚਾਹੁੰਦੇ ਜਿਨ੍ਹਾਂ ਨੇ ਇਸ ਧਰਤੀ ਲਈ ਪਾਣੀ ਵੀ ਨਹੀਂ ਡੋਲ੍ਹਿਆ। ਅਜੇ ਬੜੇ ਦਲੀਪ ਸਿੰਘ ਬੈਠੇ ਆ ਜਿਨ੍ਹਾਂ ਨੇ ਰਾਣੀ ਮਾਂ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਨਾ, ਉਹਦੇ ਚਰਨਾਂ ਦੀ ਖਾਧੀ ਹੋਈ ਸਹੁੰ ਦੀ ਲਾਜ ਰੱਖਣੀ ਹੈ।